ਪੰਜਾਬੀ ਅਦਾਕਾਰ ਤਾਨੀਆ, ਜੋ ਕਿ ਕਾਫੀ ਫੇਮਸ ਹੈ, ਤੇ ਦੱਸ ਦਈਏ ਕਿ ਇੱਕ ਇੰਟਰਵਿਊ ਦੌਰਾਨ ਉਹਨਾਂ ਵੱਲੋਂ ਇੱਕ ਐਸੀ ਗੱਲ ਆਖ ਦਿੱਤੀ ਗਈ ਜੋ ਕਿ ਕਾਫੀ ਜਿਹੜੀ ਕੀ ਹੈ ਲੋਕਾਂ ਦੇ ਵਿੱਚ ਟਰੋਲ ਚੱਲ ਰਹੀ ਹੈ। ਤੁਸੀਂ ਪਹਿਲਾਂ ਉਹਨਾਂ ਦੀ ਵੀਡੀਓ ਸੁਣੋ ਕਿ ਪੰਜਾਬ ਦੀ ਕੁੜੀਆਂ ਨੂੰ ਕਿੰਨਾ ਗਲਤ ਮੈਸੇਜ ਜਿਹੜਾ ਕੀ ਹੈ ਦਿੱਤਾ ਗਿਆ।
ਹੁੰਦੀ ਹੈ ਜਿਨ੍ਹਾਂ ਨੇ ਕਿਹਾ ਹੁੰਦਾ ਹੈ ਕਿ, ਐਨੀਵੇਜ਼, ਉਹਨੇ ਆਪਣੀ ਬੇਟੀ ਨੂੰ ਕੰਟਰਾਸੈਪਟਿਵ ਪਿਲਸ ਦੇ ਕੇ ਭੇਜੀਆਂ ਹੁੰਦੀਆਂ, ਉਹਦੇ ਬੈਗ 'ਚ ਹੁੰਦੀ ਹੈ, ਤੇ ਉਹਦੀ ਫਰੈਂਡ ਉਹਨੂੰ ਪੁੱਛਦੀ ਹੈ ਕਿ ਇਹ ਕੀ? ਉਹ ਕਹਿੰਦੀ, ਮੇਰੀ ਮਦਰ ਨੇ ਮੈਨੂੰ ਦਿੱਤੀ ਸੀ ਕਿ ਬੇਟਾ ਜਾ ਦੁਨੀਆ ਘੂਮ, ਕਿਸੇ ਚੀਜ਼ ਸੇ ਡਰਨਾ ਨਹੀਂ, ਐਕਸੀਡੈਂਟਸ do happen, ਹੁੰਦੇ ਐਕਸੀਡੈਂਟ। ਲਾਜ ਸ਼ਰਮ ਸਾਡੇ ਕਲਚਰ 'ਚ ਬਹੁਤ ਹੈ, ਬਟ ਸੋਚ ਥੋੜੀ ਕੁ ਵੱਡੀ ਅਸੀਂ ਕਰਾਂਗੇ।
ਸਿਧਾਣਾ ਜੋ ਕਿ ਐਕਟ੍ਰੈਸ ਤਾਨੀਆ ਤੇ ਭੜਕਦੇ ਹੋਏ ਨਜ਼ਰ ਆਏ, ਕਿਹਾ ਕਿ ਇਹ ਬਹੁਤ ਗਲਤ ਹੈ, ਸ਼ਰਮਨਾਕ ਰਾਏ ਹੈ ਜਿਹੜੀ ਪੰਜਾਬ ਦੀ ਕੁੜੀਆਂ ਨੂੰ ਐਕਟ੍ਰੈਸ ਤਾਨੀਆ ਵੱਲੋਂ ਦਿੱਤੀ ਜਾ ਰਹੀ ਹੈ।
ਮਸ਼ਹੂਰ ਕਲਾਕਾਰ ਹੈ। ਹੁਣ ਇਹ ਕਹਿੰਦੀ ਪਤਾ ਕੀ ਹੈ? ਕਹਿੰਦੀ ਵੀ ਇੱਕ ਪੋਰਨ ਫਿਲਮਾਂ ਬਣਾਉਣ ਵਾਲੀ ਬੀਬੀ, ਲੀਲੀਆਂ ਫਿਲਮਾਂ ਬਣਾਉਣ ਵਾਲੀ ਬੀਬੀ, ਵੀ ਲੀਲੀਆਂ ਫਿਲਮਾਂ ਬਣਾਉਣ ਵਾਲੀ ਬੀਬੀ ਨੇ ਆਪਦੀ ਕੁੜੀ ਦੇ ਝੋਲੇ ਦੇ ਵਿੱਚ ਗੋਲੀਆਂ ਪਾਤੀਆਂ ਵੀ ਜਾ ਤੂੰ ਦੁਨੀਆ ਘੁੰਮ, ਜੇ ਕੋਈ ਖੁਦਾ ਨਾ ਖਾਸਤਾ ਘਟਨਾ ਵਾਪਰ ਗਈ, ਕੋਈ ਐਕਸੀਡੈਂਟ ਹੋ ਗਿਆ, ਤੇਰੇ ਜਵਾਕ ਠਹਿਰ ਗਿਆ, ਤੇ ਗੋਲੀਆਂ ਲਈਂ ਤੇ ਹਾਂ, ਸਾਫ਼ ਕਰ ਦੇ ਅੰਦਰੋਂ, ਹਨਾ?
ਡਿਸਕਾਰਡ ਕਰ ਦੇ।
ਤੇ ਇਹ ਬੀਬੀ ਕਹਿੰਦੀ ਵੀ ਸਾਨੂੰ ਵੀ ਸੋਚ ਜਿਹੜੀ ਉੱਥੋਂ ਤੱਕ ਲਿਜਾਣੀ ਚਾਹੀਦੀ। ਹੁਣ ਯਾਰ ਹੱਦ ਹੋ ਗਈ, ਇਹ ਓਵਰ ਕੰਜਰ ਲਾਣਾ ਤਾਂ ਹੀ ਕਿਹਾ ਜਾਂਦਾ ਹੈ। ਹੁਣ ਇਹ ਯੰਗ ਏਜ ਕੁੜੀ ਹੈ, ਨੌਜਵਾਨ ਕੁੜੀ ਹੈ, ਇਹ ਸਿੱਖਿਆ ਕੀ ਦੇ ਰਹੀ ਹੈ ਪੰਜਾਬ ਦੀਆਂ ਕੁੜੀਆਂ ਨੂੰ?
ਸੋ ਤੁਸੀਂ ਵੀਡੀਓ ਤਾਂ ਦੇਖ ਲਈ ਕਿ ਤਾਨੀਆ ਵੱਲੋਂ ਜਿਹੜਾ ਕੀ ਹੈ ਪੰਜਾਬ ਦੀ ਕੁੜੀਆਂ ਨੂੰ ਕਿੰਨਾ ਗਲਤ ਮੈਸੇਜ ਦਿੱਤਾ ਗਿਆ ਹੈ। ਉੱਥੇ ਹੀ ਹੁਣ ਜਿੱਥੇ ਆਮ ਲੋਕ ਇਸ ਦਾ ਵਿਰੋਧ ਕਰ ਰਹੇ ਨੇ, ਆਮ ਲੋਕ ਤਾਨੀਆ ਨੂੰ ਟਰੋਲ ਕਰ ਰਹੇ ਨੇ, ਉੱਥੇ ਹੀ ਇਹ ਲੱਖਾ ਸਿਧਾਣਾ ਵੱਲੋਂ ਫੇਸਬੁੱਕ ਅਕਾਊਂਟ ਤੇ ਆਪਣੇ ਪੋਸਟ ਕੀਤੀ ਗਈ ਵੀਡੀਓ, ਜਿੱਥੇ ਤਾਨੀਆ ਦੀ ਵੀਡੀਓ ਤੋਂ ਬਾਅਦ ਉਹਨਾਂ ਨੇ ਇੱਕ ਵੀਡੀਓ ਪਾਈ ਹੈ ਜਿਸ ਦੇ ਵਿੱਚ ਕਿਹਾ ਗਿਆ ਕਿ ਬੜੀ ਹੀ ਅਬਿਊਜ਼ਡ ਰਾਏ ਜਿਹੜੀ ਕੀ ਹੈ ਤਾਨੀਆ ਵੱਲੋਂ ਦਿੱਤੀ ਜਾ ਰਹੀ ਪੰਜਾਬ ਦੀ ਕੁੜੀਆਂ ਨੂੰ। ਕਿਹਾ ਗਿਆ ਤਾਨੀਆ ਵੱਲੋਂ ਕਿ ਆਪਣੀ ਸੋਚ ਵੱਡੀ ਕਰੋ ਤੇ ਦੱਸ ਦਈਏ ਕਿ ਜਿਹੜੀਆਂ ਬਾਹਰ ਦੀਆਂ ਕੁੜੀਆਂ ਨੇ ਉਹਦਾ ਦਾ ਹੀ ਜਿਹੜਾ ਮਾਹੌਲ ਇੱਥੇ ਪੰਜਾਬ ਦੇ ਵਿੱਚ ਵੀ ਲਿਆਓ, ਕਿ ਜੋ ਕਿ ਬਹੁਤ ਸ਼ਰਮਨਾਕ ਹੈ।